ਜੈ ਹਿੰਦ ਦੋਸਤੋ, ਅੱਜ ਸਮੁੱਚੇ ਅੰਨਦਾਤਾ ਦੀ ਜਿੱਤ ਹੋਈ ਹੈ, ਸਮੁੱਚੀ ਪੰਜਾਬੀਅਤ ਦੀ ਜਿੱਤ ਹੋਈ ਹੈ, ਕਿਉਂਕਿ ਕਿਸਾਨਾਂ ਦੀ ਕੀਮਤੀ ਜ਼ਮੀਨ ਨੂੰ ਲੈਂਡ ਪੂਲਿੰਗ ਸਕੀਮ ਦੇ ਜ਼ਰੀਏ ਹੜੱਪਣ ਦੀ ਕੋਸ਼ਿਸ਼ ਕਰਨ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸਾਨਾਂ ਦੇ ਵਿਰੋਧ ਅੱਗੇ, ਲੋਕਾਂ ਦੇ ਵਿਰੋਧ ਅੱਗੇ, ਸਮੁੱਚੀ ਪੰਜਾਬੀਅਤ ਦੇ ਵਿਰੋਧ ਅੱਗੇ ਝੁਕਣਾ ਪਿਆ ਅਤੇ ਇਸ ਗਲਤ ਸਕੀਮ ਨੂੰ ਵਾਪਸ ਲੈਣਾ ਪਿਆ। ਇੱਥੋਂ ਇਹ ਸਾਬਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਸਕੀਮ ਲੈਂਡ ਪੂਲਿੰਗ ਦੀ ਲੈ ਕੇ ਆਈ ਸੀ, ਉਹ ਆਪਣੇ ਨਿੱਜੀ ਸਵਾਰਥਾਂ ਲਈ ਲੈ ਕੇ ਆਈ ਸੀ ਔਰ ਦਿੱਲੀ ਵਾਲੇ ਜੋ ਨਕਾਰੇ ਹੋਏ ਬੰਦੇ ਨੇ, ਉਹਨਾਂ ਦੇ ਦਖਲ ਅੰਦਾਜ਼ੀ ਦੇ ਤਹਿਤ ਲੈ ਕੇ ਆਈ ਸੀ, ਜੋ ਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਬਿਲਕੁਲ ਘਾਤਕ ਸੀ, ਉਹਨਾਂ ਦੇ ਖਿਲਾਫ ਸੀ। ਸਮੁੱਚੀ ਬੀਜੇਪੀ ਪਾਰਟੀ ਨੇ ਉਸ ਦਿਨ ਤੋਂ ਹੀ ਵਿਰੋਧ ਕਰਨਾ ਸ਼ੁਰੂ ਕੀਤਾ ਸੀ ਜਿਸ ਦਿਨ ਆਮ ਆਦਮੀ ਪਾਰਟੀ ਨੇ ਇਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਪੂਰੀ ਤਿਆਰੀ ਕੱਸੀ ਸੀ, ਪੂਰੀ ਕਮਰ ਕੱਸੀ ਸੀ ਔਰ ਪਹਿਲੇ ਦਿਨ ਤੋਂ ਹੀ ਵਿਰੋਧ ਜਾਰੀ ਸੀ ਔਰ ਸਮੁੱਚੀ ਪੰਜਾਬ ਦੇ ਲੋਕਾਂ ਦੇ ਵਿਰੋਧ ਅੱਗੇ ਆਮ ਆਦਮੀ ਪਾਰਟੀ ਨੂੰ ਝੁਕਣਾ ਪਿਆ ਔਰ ਇਹ ਪਾਲਿਸੀ ਨੂੰ ਵਾਪਸ ਲੈਣਾ ਪਿਆ, ਜਿੱਥੋਂ ਇਹ ਕਲੀਅਰ ਕੱਟ ਸਾਬਤ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਕੋਈ ਵੀ ਪਾਲਿਸੀ ਸੋਚ ਵਿਚਾਰ ਕੇ ਨਹੀਂ ਜਾਰੀ ਕਰਦੀ, ਸਿਰਫ ਆਪਣੇ ਨਿੱਜੀ ਸਵਾਰਥਾਂ ਲਈ ਜਾਰੀ ਕਰਦੀ ਹੈ। ਇਸ ਤੋਂ ਪਹਿਲਾਂ ਜਿਹੜੀ ਇਹਨਾਂ ਨੇ ਭਰਤੀ ਕੱਢੀ ਹੈ ਗਿਆਰਾਂ ਸੌ ਕੁਝ ਅਧਿਆਪਕਾਂ ਦੀ, ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਸਟੇ ਲਾ ਕੇ ਕੈਂਸਲ ਕਰਤੀ ਹੈ। ਇਹ ਸਾਬਤ ਹੁੰਦਾ ਹੈ ਕਿ ਇਹਨਾਂ ਦੀ ਕਹਿਣੀ ਅਤੇ ਕਰਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਪੰਜਾਬ ਅਸੀਂ ਕਿਸਾਨਾਂ ਦੇ ਨਾਲ ਆ, ਪਹਿਲਾਂ ਵੀ ਸੀ, ਹੁਣ ਵੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਵਾਂਗੇ। ਕਿਸਾਨ ਸਾਡਾ ਅੰਨਦਾਤਾ ਹੈ। ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਹਮੇਸ਼ਾ ਖੜੀ ਹੈ ਔਰ ਖੜੀ ਰਹੇਗੀ। ਧੰਨਵਾਦ।